ਆ ਰਹੀ ਹੈ, ਇੱਕ ਘਰ ਦੇ ਵਿੱਚ ਜ਼ਬਰਦਸਤ Blast ਹੋ ਗਿਆ, ਜਿਸ ਦੇ ਵਿੱਚ ਨੌ ਲੋਕ ਸੀ ਜਿਹੜੇ ਉਹ ਜ਼ਖਮੀ ਹੋ ਜਾਂਦੇ ਨੇ ਤੇ ਪੰਜ ਲੋਕ ਜਿਹੜੇ ਇੱਕੋ ਹੀ ਘਰ ਦੇ ਜੀ ਸੀ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਜਦੋਂ ਸਿਲੰਡਰ, ਦੋ ਸਿਲੰਡਰ ਸੀਗੇ ਤੇ ਦੋਨੋਂ ਸਿਲੰਡਰ ਜਿਹੜੇ ਅਚਾਨਕ ਫਟ ਜਾਂਦੇ ਆ। ਉਸ ਤੋਂ ਬਾਅਦ ਕੇ ਹਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਵਾ, ਅਚਾਨਕ ਹੀ ਘਰ ਦੇ ਵਿੱਚ ਅੱਗ ਲੱਗ ਜਾਂਦੀ ਹੈ। ਆਸੇ-ਪਾਸੇ ਦੇ ਲੋਕ ਵੀ ਸਹਿਮ ਜਾਂਦੇ ਨੇ ਤੇ ਜਦੋਂ ਲੋਕ ਇਕੱਠੇ ਹੁੰਦੇ ਨੇ ਤੇ ਦੇਖਿਆ ਜਾਂਦਾ ਹੈ ਘਰ ਦੇ ਵਿੱਚ ਪੰਜ ਲੋਕ ਹੁੰਦੇ ਨੇ, ਉਸ ਦੇ ਨਾਲ ਬਚਾਉਣ ਗਏ ਲੋਕ ਜਿਹੜੇ ਹੁੰਦੇ ਨੇ, ਨੌ ਲੋਕ ਜਿਹੜੇ ਆ ਜ਼ਖਮੀ ਦੱਸੇ ਜਾ ਰਹੇ ਨੇ ਤੇ ਪੰਜ ਲੋਕਾਂ ਦੀ ਜਿਹੜੀ ਆ ਮੌਤ ਦੱਸੀ ਜਾ ਰਹੀ ਹੈ ਕਿ ਪੰਜ ਲੋਕ ਜਿਹੜੇ ਆ ਉਹ ਸੜ ਕੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤੇ ਬੜਾ ਜ਼ਬਰਦਸਤ ਤਰੀਕੇ ਦੇ ਨਾਲ ਇਹ ਘਰ ਦੇ ਵਿੱਚ Blast ਹੁੰਦਾ ਹੈ, ਜਿਸ ਤੋਂ ਬਾਅਦ ਆਸੇ-ਪਾਸੇ ਦੇ ਲੋਕ ਜਿਹੜੇ ਉਹ ਵੀ ਸਹਿਮ ਜਾਂਦੇ ਨੇ ਤੇ ਅੱਗ ਜਿਹੜੀ ਆ ਪੂਰੀ ਤਰ੍ਹਾਂ ਲੱਗ ਜਾਂਦੀ ਆ। ਉੱਤਰ ਪ੍ਰਦੇਸ਼ ਦੀ ਰਾਜਧਾਨੀ lucknow ਦੇ ਕਾਕੋਰੀ ਦੇ ਵਿੱਚ ਇੱਕ ਦਰਦਨਾਕ ਹਾਦਸਾ ਜਿਹੜਾ ਹੈ ਵਾਪਰਿਆ ਹੈ। ਇੱਥੇ ਸ਼ਾਰਟ ਸਰਕਟ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਘਰ 'ਚ ਰੱਖੇ ਦੋ ਸਿਲੰਡਰ ਜਿਹੜੇ ਆ ਉਹ ਫਟ ਗਏ ਆ, ਜਿਸ ਕਾਰਨ ਕਿ ਕੁੱਲ ਨੌ ਲੋਕ ਜਿਹੜੇ ਆ ਜ਼ਖਮੀ ਹੋ ਗਏ ਆ। ਉਹਨਾਂ ਨੂੰ ਟਰਾਮਾ ਸੈਂਟਰ 'ਚ ਲਿਜਾਇਆ ਗਿਆ, ਜਿੱਥੇ ਪੰਜ ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ ਕਿ ਪੰਜ ਲੋਕ ਜਿਹੜੇ ਸੀ ਘਰ ਦੇ ਵਿੱਚ ਜਿਹੜੇ ਇਕੱਠੇ ਸੀ, ਪੰਜ ਲੋਕ ਸੀਗੇ, ਉਹਨਾਂ ਦੀ ਮੌਤ ਹੋ ਗਈ ਹੈ। ਨੌ ਲੋਕ ਜ਼ਖਮੀ ਦੱਸੇ ਜਾ ਰਹੇ ਤੇ ਮੌਕੇ ਤੇ ਹੀ ਪੰਜ ਲੋਕ ਜਿਹੜੇ ਆ ਉਹ ਸੜ ਗਏ, ਉਹਨਾਂ ਦੀ ਮੌਤ ਹੋ ਗਈ ਹੈ। ਬਾਕੀ ਜ਼ਖਮੀਆਂ ਦਾ ਇਲਾਜ ਜਿਹੜਾ ਉਹ ਚੱਲ ਰਿਹਾ ਹੈ। ਮੌਕੇ ਤੇ ਪੁਲਿਸ ਫੋਰਸ ਅਤੇ ਫਾਇਰ ਬ੍ਰਿਗੇਡ ਮੌਜੂਦ ਸਨ, ਜਿਸ ਨੇ ਅੱਗ ਤੇ ਕਾਬੂ ਪਾ ਲਿਆ। ਦੱਸਿਆ ਜਾ ਰਿਹਾ ਹੈ ਕਿ ਪੰਜੇ ਮ੍ਰਿਤਕ ਇੱਕੋ ਹੀ ਪਰਿਵਾਰ ਦੇ ਜੀ ਸਨ, ਪੰਜੇ ਇੱਕੋ ਹੀ ਪਰਿਵਾਰ ਦੇ ਸਨ ਜਿਨ੍ਹਾਂ ਦੀ ਮੌਤ ਹੋ ਗਈ ਮੌਤ ਹੋ ਚੁੱਕੀ ਹੈ। ਕਾਫੀ ਜ਼ਬਰਦਸਤ ਤਰੀਕੇ ਦੇ ਨਾਲ ਇਹ Blast ਹੋਇਆ ਕਿ ਆਸੇ-ਪਾਸੇ ਦੇ ਲੋਕ ਜਿਹੜੇ ਉਹ ਵੀ ਡਰ ਗਏ, ਸਹਿਮ 'ਚ ਸੀ, ਲੋਕਾਂ 'ਚ ਸਹਿਮ ਦਾ ਮਾਹੌਲ ਬਣ ਗਿਆ। ਇੱਕ ਜ਼ਬਰਦਸਤ Blast ਦੇ ਨਾਲ ਪੂਰੇ ਘਰ ਦੀਆਂ ਕੰਧ ਦੀਆਂ ਕੰਧਾਂ ਜਿਹੜੀਆਂ ਸੀ, ਛੱਤਾਂ ਸੀਗੀਆਂ, ਉਹ ਵੀ ਪੂਰਾ ਪੂਰੀ ਤਰ੍ਹਾਂ ਯਾਨੀ ਹਿੱਲ ਗਈ ਆ, ਛੱਤਾਂ ਤੇ ਕੰਧਾਂ ਇਹ ਜ਼ਬਰਦਸਤ Blast ਦੇ ਨਾਲ, ਤੇ ਇਸ ਦੇ ਵਿੱਚ ਜਿਹੜੇ ਨੌ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਦਰਅਸਲ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਕਮਰੇ ਦੀ ਕੰਧ ਵੀ ਉੜ ਗਈ। ਇਹ ਹਾਦਸਾ ਕਾਕੋਰੀ ਵਿਖੇ ਚੌਂਕੀ ਤੋਂ ਕੁਝ ਕਦਮ ਦੂਰ ਵਾਪਰਿਆ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਸਾਰੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ। ਹਾਲਾਂਕਿ ਇਲਾਜ ਦੌਰਾਨ ਪੰਜ ਲੋਕ ਜਿਹੜੇ ਆ ਉਹਨਾਂ ਦੀ ਮੌਤ ਹੋ ਗਈ ਹੈ। ਇੱਕੋ ਹੀ ਪਰਿਵਾਰ ਦੇ ਪੰਜ ਲੋਕ ਜਿਹੜੇ ਦੱਸੇ ਜਾ ਰਹੇ ਨੇ। ਦੱਸਦੇ ਕਿ ਕਾਕੋਰੀ 'ਚ ਕਢਾਈ ਵਾਲੇ ਕੰਮ ਦਾ ਕਢਾਈ ਦਾ ਕੰਮ ਕਰਦਾ ਸੀ ਇੱਕ ਵਿਅਕਤੀ, ਜਿਸ ਘਰ ਦੇ ਵਿੱਚ ਸਿਲੰਡਰ ਫਟੇ ਆ। ਦੋ ਸਿਲੰਡਰ ਸੀ ਇਕੱਠੇ ਤੇ ਇਕੱਠੇ ਹੀ ਇਹ ਦੋਨੋਂ ਸਿਲੰਡਰ ਜਿਹੜੇ ਆ ਅਚਾਨਕ ਫਟ ਗਏ ਆ। ਘਰ 'ਚ ਸਿਲੰਡਰ ਧਮਾਕੇ 'ਚ ਪੰਜ ਲੋਕਾਂ ਦੀ ਮੌਤ ਹੋ ਗਈ ਸੀ, ਜਦੋਂ ਕਿ ਚਾਰ ਵਿਅਕਤੀ ਗੰਭੀਰ ਜ਼ਖਮੀ ਹੋ ਗਏ ਸੀ। ਇਸ ਹਾਦਸੇ ਦੇ ਵਿੱਚ ਜਰਦੋਜੀ ਕਾਰੀਗਰ ਮੁਸ਼ੀਰ ਅਲੀ ਅਤੇ ਉਸਦੀ ਪਤਨੀ ਹੁਸੈਨਾ ਬਾਨੋ, ਭਾਂਜੀ ਹੁਮਾ ਹਿਬਾ ਅਤੇ ਭਤੀਜੀ ਰੀਆ ਦੀ ਮੌਤ ਜਿਹੜੀ ਆ ਉਹ ਹੋ ਗਈ ਆ।
ਦੱਸ ਦਈਏ ਕਿ ਇਹ ਜਿਹੜਾ ਹਾਦਸਾ ਹੈ, ਉੱਤਰ ਪ੍ਰਦੇਸ਼ ਦੀ ਰਾਜਧਾਨੀ lucknow ਦੇ ਕਾਕੋਰੀ ਦੇ ਵਿੱਚ ਦਰਦਨਾਕ ਹਾਦਸਾ ਜਿਹੜਾ ਹੈ ਵਾਪਰਿਆ। ਇੱਥੇ ਸ਼ਾਰਟ ਸਰਕਟ ਕਾਰਨ ਇੱਕ ਘਰ 'ਚ ਰੱਖੇ ਦੋ ਸਿਲੰਡਰ ਜਿਹੜੇ ਸੀ ਇਕੱਠੇ ਫਟ ਗਏ, ਜਿਸ ਦੇ ਕਾਰਨ ਇਹ ਜ਼ਬਰਦਸਤ Blast ਹੋਇਆ ਤੇ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਕਮਰੇ ਦੀ ਕੰਧ ਵੀ ਉੜ ਗਈ, ਛੱਤਾਂ ਤੱਕ ਕੰਧ ਜਿਹੜੀ ਉੜ ਗਈ ਆ, ਛੱਤਾਂ ਤੱਕ ਹਿਲ ਗਈ ਆ, ਪੂਰਾ ਘਰ ਜਿਹੜਾ ਤਹਿਸ ਨਹਿਸ ਹੋ ਗਿਆ ਹੈ। ਉੱਤਰ ਪ੍ਰਦੇਸ਼ ਦੇ ਰਾਜਧਾਨੀ lucknow ਦੇ ਕਕੋਰੀ ਦੇ ਵਿੱਚ ਇਹ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਨੌ ਲੋਕ ਜਿਹੜੇ ਆ ਇਸ Blast ਦੇ ਵਿੱਚ, ਇਸ ਜ਼ਬਰਦਸਤ Blast ਦੇ ਵਿੱਚ ਜ਼ਖਮੀ ਹੋਏ ਆ ਤੇ ਪੰਜ ਲੋਕ ਜਿਹੜੇ ਉਹਨਾਂ ਦੀ ਮੌਤ ਹੋ ਗਈ। ਇੱਕੋ ਪਰਿਵਾਰ ਦੇ ਪੰਜੇ ਲੋਕ ਜਿਹੜੇ ਆ ਦੱਸੇ ਜਾ ਰਹੇ ਨੇ।
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।